ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈਕਚਰ ਲੈ ਕੇ ਆਇਆ ਕਰੰਟ ਅਫੇਅਰਾਂ ਦਾ। ਇਹ ਵੀਡੀਓ ਦੇ ਵਿੱਚ ਅੱਜ ਆਪਾਂ ਤਿੰਨ ਦਿਨਾਂ ਦੇ ਕਰੰਟ ਅਫੇਅਰ ਕਵਰ ਕਰਾਂਗੇ, ਛੱਬੀ, ਸਤਾਈ, ਅਠਾਈ ਮਾਰਚ ਦੇ, ਠੀਕ ਹੈ ਜੀ। ਤੇ ਕੱਲ੍ਹ ਨੂੰ ਤੁਹਾਡੇ ਇਹ ਮਾਰਚ ਦੇ, ਕੱਲ੍ਹ ਨੂੰ ਜਿਹੜੀ ਤੁਹਾਡੀ ਵੀਡੀਓ ਮਿਲੂਗੀ, ਉਹਦੇ 'ਚ ਤੁਹਾਡੇ ਮਾਰਚ ਦੇ ਸਾਰੇ ਕੰਪਲੀਟ ਕਰੰਟ ਅਫੇਅਰ ਸ਼ੁਰੂ ਹੋ ਜਾਣਗੇ। ਫਿਰ ਆਪਾਂ ਅਪ੍ਰੈਲ ਦੇ ਕਰੰਟ ਅਫੇਅਰਾਂ ਦੇ ਵਿੱਚ ਐਂਟਰੀ ਕਰ ਜਾਂਗੇ। ਤੇ ਜਿਹੜੇ ਪੀਡੀਐਫ ਹੈ ਰਾਜੇ, ਜਨਵਰੀ, ਫਰਵਰੀ, ਮਾਰਚ ਤਿੰਨਾਂ ਦੇ ਪੀਡੀਐਫ ਤੁਹਾਨੂੰ ਮੈਂ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਪ੍ਰੋਵਾਈਡ ਕਰਵਾ ਦੂੰਗਾ, ਠੀਕ ਹੈ ਜੀ। ਤੇ ਉਹਦੇ ਵਾਸਤੇ ਤੁਹਾਨੂੰ, ਜੇ ਤੁਸੀਂ ਉਹ ਪੀਡੀਐਫ ਫ੍ਰੀ ਚ ਲੈਣਾ, ਤਾਂ ਉਹਦੇ ਵਾਸਤੇ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਜਾਣਾ ਪਊਗਾ। ਉਹਦਾ ਲਿੰਕ ਤੁਹਾਨੂੰ ਮੈਂ ਕਮੈਂਟ ਬਾਕਸ ਦੇ ਵਿੱਚ ਦੇਵਾ ਦੂੰਗਾ, ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, ਜਿਹੜਾ ਕੋਈ ਕੈਂਡੀਡੇਟ Punjab Police ਦੀ, ਬੀਡੀਓ ਦੀ, ਪਟਵਾਰੀ ਦੀ, ਕਲਰਕ ਦੀ ਜਾਂ ਆਲ ਪੰਜਾਬ ਦੇ ਐਗਜ਼ਾਮ ਜਿਹਦੇ 'ਚ ਗਰੁੱਪ ਡੀ ਦੀ ਵੀ ਭਰਤੀ ਕਵਰ ਹੋਊਗੀ, ਇੰਨਾ ਸਿਰਫ ਚਾਰ ਤੋਂ ਪੰਜ ਬੈਚਾਂ ਦੀ ਤਿਆਰੀ ਕਰਨਾ ਚਾਹੁੰਦਾ, ਕਿਉਂਕਿ ਆਪਣੇ ਕੋਲੇ ਸਿਰਫ ਲਿਮਟਿਡ ਜਿਹੇ ਬੈਚ ਹੀ ਚੱਲਦੇ ਹੁੰਦੇ, ਚਾਰ ਤੋਂ ਪੰਜ ਬੈਚ, ਜਿਹਦੇ 'ਚ ਆਪਾਂ ਬੱਚਿਆਂ ਨੂੰ ਰਿਜ਼ਲਟ ਬਹੁਤ ਵਧੀਆ ਦਿੰਦੇ। ਇਹ 'ਚ ਤੁਹਾਨੂੰ ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ, ਸਾਰੀਆਂ ਕਲਾਸਾਂ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਹੋਣਗੀਆਂ ਰਾਜੇ। ਤੇ ਇੰਗਲਿਸ਼ ਤੇ ਮੈਥ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾਗਾ ਕਿ ਕਿਸੇ ਵੀ ਬੱਚੇ ਨੂੰ ਰਾਜੇ, ਕੋਈ ਵੀ ਜ਼ੀਰੋ ਲੈਵਲ ਤੋਂ ਉਹ ਬੱਚਾ ਵੀ ਆਪਦਾ ਜਿਹੜਾ ਨੌਕਰੀ ਦਾ ਸੁਪਨਾ ਉਹ ਪੂਰਾ ਕਰ ਸਕਦਾਗਾ। ਬਾਕੀ ਪੜ੍ਹਾਉਣ ਦਾ ਤਰੀਕਾ ਤੁਹਾਨੂੰ ਪਤਾ ਹੀ ਹੈਗਾ, ਜਾਲੀ ਪ੍ਰਮੋਸ਼ਨ ਆਪਾਂ ਕਦੇ ਕਰੀਆਂ ਨਹੀਂ, ਨਾ ਹੀ ਕਦੇ ਕਰਨੀਆਂ। ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਜਿੰਨੇ ਬੱਚਿਆਂ ਨੇ ਨੌਕਰੀ ਵਾਸਤੇ ਜੁਆਇਨ ਕੀਤਾ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਕਿ ਪੰਜਾਬ ਪੁਲਿਸ ਦੇ ਫਾਇਰਮੈਨ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟ ਵੀ ਆਪਣੇ ਸਿਲੈਕਟ ਹੋਏ ਆ। ਚਲੋ ਜੀ, ਇਹ ਜਿਹੜਾ ਕੋਰਸ ਆ ਰਾਜੇ, ਤੁਸੀਂ ਜਿਹੜੇ ਬੱਚਿਆਂ ਕੋਲ ਐਂਡਰੋਇਡ ਆਮ ਫੋਨ ਆਪਣੇ, ਉਹ ਤਾਂ ਦੀਪੁਲ ਐਜੂਕੇਸ਼ਨ ਵਾਲਾ ਐਪ ਡਾਊਨਲੋਡ ਕਰ ਸਕਦੇ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ। ਇਹ ਕਲਾਸ ਪਲੱਸ ਵਾਲੇ ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ। ਜਿਹੜੇ ਕਰੰਟ ਅਫੇਅਰ ਆ ਰਾਜੇ, ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਸਫੀਸ਼ੀਐਂਟ ਹੈਗੇ, ਠੀਕ ਹੈ ਜੀ। ਚਲੋ ਹੁਣ ਆਪਾਂ ਗੱਲ ਕਰਦੇ ਹਾਂ, ਕਹਿੰਦੇ ਜੀ ਜਿਹੜੀ ਐਨ ਆਈ ਏ ਹੈ, ਜਿਹਨੂੰ ਆਪਾਂ ਕਹਿੰਦੇ ਨੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ ਜਿਹੜੀ ਆਪਣੀ ਐਨ ਆਈ ਏ, ਠੀਕ ਹੈ ਜੀ। ਕੋਈ ਵੀ ਵੱਡਾ ਰੌਲਾ ਰੱਪਾ ਪੈ ਜਾਂਦਾ, ਉਹ 'ਚ ਐਨ ਆਈ ਦਾ ਮਹੱਤਵਪੂਰਨ ਰੋਲ ਹੁੰਦਾ ਗਾ, ਹਨਾ। ਇਹਨਾਂ ਨੇ ਆਪਦਾ ਨਵਾਂ ਡੀ ਜੀ ਲਾਤਾ। ਡੀ ਜੀ ਹੁੰਦਾ ਡਾਇਰੈਕਟਰ ਜਨਰਲ, ਤੇ ਜਿਹੜਾ ਡੀ ਜੀ ਲਾਤਾ, ਉਹ ਕਹਿੰਦੇ ਲਾ ਕਿਹਨੂੰ ਦਿੱਤਾ ਡੀ ਜੀ? ਤਾਂ ਡੀ ਜੀ ਭਾਈ ਚਾਰ ਆਪਸ਼ਨ ਤੁਹਾਡੇ ਸਾਹਮਣੇ ਆ। ਦੇਖੋ, ਮੈਂ ਤੁਹਾਨੂੰ ਇਹ ਇਹ ਤਾਂ ਗੱਲ ਕਹਿੰਦਾ ਨਹੀਂ ਕਿ ਹਾਂ ਦੱਸੋ ਇਹਨਾਂ ਚੋਂ ਕਿਹੜਾ ਆਨਸਰ ਹੈਗਾ, ਕਿਉਂਕਿ ਤੁਸੀਂ ਤਾਂ ਪਹਿਲੀ ਵਾਰ ਤਾਂ ਕਰੰਟ ਅਫੇਅਰ ਕਰ ਰਹੇ ਹੋ ਮੇਰੇ ਕੋਲੋਂ, ਠੀਕ ਹੈ ਜੀ। ਬਾਕੀ ਗੱਲ ਹੋਰ ਸੱਚ ਬੱਚੇ ਕਹਿ ਦਿੰਦੇ ਜੀ ਕਰੰਟ ਅਫੇਅਰ ਇਹਦੇ ਵਿੱਚੋਂ ਆਉਣਗੇ। ਰਾਜੇ ਦੇਖੋ, ਜ਼ਿਆਦਾ ਮੈਂ ਹਰ ਵਾਰ ਕਹਿਣਾ ਹੁੰਦਾ, ਜਾਂ ਤਾਂ ਕਰੰਟ ਅਫੇਅਰ ਇਕੱਲੇ ਮੈਂ ਇੱਥੋਂ ਹੀ ਕਰ ਲਓ, ਠੀਕ ਹੈ, ਤੇ ਜਾਂ ਕਿਤੋਂ ਹੋਰ ਕਰ ਲਓ। ਦੋ ਗੱਲਾਂ ਹੀ ਦੱਸਦਾ ਹੁੰਦਾ ਮੈਂ, ਕਿਉਂਕਿ ਬੱਚੇ ਕੀ ਕਰਦੇ, ਨਾਲ ਇੱਧਰੋਂ ਪੜ੍ਹਨ ਲੱਗ ਜਾਂਦੇ ਕਰੰਟ ਅਫੇਅਰ, ਨਾਲੇ ਹੋਰ ਪਾਸੋਂ ਪੜ੍ਹਨ ਲੱਗ ਜਾਂਦੇ ਆ, ਤੇ ਫਿਰ ਪੇਪਰ ਦੇ ਵਿੱਚ ਜਾ ਕੇ ਕਹਿੰਦਾ ਜੀ ਕਰੰਟ ਅਫੇਅਰ ਬਾਹਰੋਂ ਆ ਗਏ, ਠੀਕ ਹੈ। ਇੱਕ ਪਾਸਿਓਂ ਕਰ ਲਓ, ਕਿਸੇ ਵੀ ਸੋਰਸ ਤੋਂ ਕਰ ਲਓ। ਮੈਨੂੰ ਆਪਦੇ ਕਰੰਟ ਅਫੇਅਰਾਂ 'ਤੇ ਯਕੀਨ ਹੈ, ਠੀਕ ਹੈ ਜੀ। ਅੱਜ ਤੱਕ ਕਰਵਾਏ ਹੋਏ ਦੇ ਵਿੱਚੋਂ ਬਾਹਰੋਂ ਆਏ ਨਹੀਂ, ਨਾ ਅੱਜ ਤੱਕ ਕਦੇ ਆਉਣ, ਠੀਕ ਹੈ। ਤੇ ਬਾਕੀ ਲਿਮਟਡ ਜਿੱਤਣ ਤਿੰਨ ਦਿਨਾਂ ਦੇ ਕਰੰਟ ਅਫੇਅਰ ਮਸਾਂ ਤੁਹਾਡੇ ਚਾਰ ਤੋਂ ਪੰਜ ਤੋਂ ਛੇ ਦੀ ਐਵਰੇਜ ਬਣਦੀ ਹੈ। ਤਾਂ ਇਹਦਾ ਆਨਸਰ ਹੈਗਾ ਆਪਣਾ ਏ ਨੰਬਰ ਆਪਸ਼ਨ, ਸਦਾਨੰਦ ਜਿਹੜੇ ਬਸੰਤ ਜੀ ਹੈ ਜੀ, ਠੀਕ ਹੈ। ਸਦਾਨੰਦ ਬਸੰਤ ਜੀ ਹੈ ਜਿਹੜੇ, ਇਹਨਾਂ ਨੂੰ ਕੀ ਲਾਤਾ? ਇਹ ਡੀਜੀ ਲਾਤਾ ਐਨ ਆਈ ਦਾ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ। ਜਦੋਂ ਇਹਦਾ ਲਾਤਾ ਤੇ ਇੱਕ ਹੋਰ ਲਾਤਾ ਕਿਸੇ ਦਾ, ਉਹ ਕੀ ਹੈਗਾ? ਐਨ ਡੀ ਆਰ ਐਫ, ਠੀਕ ਹੈ ਜੀ। ਐਨ ਡੀ ਆਰ ਐਫ ਦਾ ਕਿਹਨੂੰ ਲਾਤਾ? ਇਹ ਲਾਤਾ ਜੀ ਪਿਊਸ਼ ਆਨੰਦ ਨੂੰ। ਮੈਂ ਦੋ ਚੀਜ਼ਾਂ ਤਾਂ ਹੀ ਕਵਰ ਕਰਤੀਆਂ, ਇੱਕ ਆਪਰੇਸ਼ਨ, ਅਲੱਗ-ਅਲੱਗ ਆਪਰੇਸ਼ਨ ਬਣਾਉਣ ਨਾਲੋਂ ਇੱਕ ਆਪਰੇਸ਼ਨ ਦੇ ਵਿੱਚ ਦੋ ਚੀਜ਼ਾਂ ਕਵਰ ਕਰਦੇ ਆ। ਐਨ ਡੀ ਆਰ ਐਫ ਦਾ ਤਾਂ ਇਹਨਾਂ ਨੂੰ ਲਾਤਾ ਜੀ, ਤੇ ਐਨ ਆਈ ਏ ਦਾ ਸਦਾਨੰਦ ਜੀ ਨੂੰ ਲਾਤਾ। ਆਹ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦਾ ਤੁਸੀਂ ਦਫ਼ਤਰ ਦੇਖ ਸਕਦੇ ਹੋ।
ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਤੇ। ਕੀ ਕਹਿੰਦੇ? ਕਹਿੰਦੇ ਜੀ ਫਰਾਂਸਿਸ, ਠੀਕ ਹੈ ਜੀ, ਫਰਾਂਸਿਸ ਸਕਾਟੇਜ ਬ੍ਰਿਜ ਇਹ ਬਣਿਆ ਗਾ, ਇਹ ਹੁਣੇ ਹੁਣੇ ਚਰਚਾ ਦੇ ਵਿੱਚ ਆ, ਕਾਫੀ ਚਰਚਾ ਦੇ ਵਿੱਚ ਰਿਹਾ ਇਹ। ਤੇ ਕਹਿੰਦੇ ਜਿਹੜਾ ਇਹ ਹੈਗਾ ਗਾ ਇਹ ਬ੍ਰਿਜ, ਪੁਲ ਹੈਗਾ ਜਿਹੜਾ ਇਹ, ਇਹ ਕਿਹੜੇ ਦੇਸ਼ ਦੇ ਵਿੱਚ ਸਥਿਤ ਹੈਗਾ? ਤਾਂ ਜੀ ਇਹ ਆਪਣੇ ਯੂ ਐਸ ਏ ਦੇ ਵਿੱਚ, ਅਮਰੀਕਾ ਦੇ ਵਿੱਚ ਸਥਿਤ ਹੈਗਾ। ਬੀ ਨੰਬਰ ਆਪਸ਼ਨ ਹੈ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਠੀਕ ਹੈ ਜੀ, ਚਲੋ ਚੱਲਦੇ ਆਪਾਂ ਅਗਲੇ ਪ੍ਰਸ਼ਨ ਦੇ ਉੱਪਰ। ਹੁਣ ਅਗਲੇ ਪ੍ਰਸ਼ਨ ਦੇ ਵਿੱਚ ਗੱਲ ਕਰਦੇ ਆ, ਵਿਸ਼ਵ ਰੰਗਮੰਚ ਦਿਵਸ ਕਦੋਂ ਮਨਾਇਆ ਜਾਂਦਾ ਹੈਗਾ? ਵਰਲਡ ਥੀਏਟਰ ਡੇ ਕਹਿ ਦਿੰਦੇ ਤੁਹਾਨੂੰ, ਥੀਏਟਰ ਡੇ। ਠੀਕ ਹੈ ਜੀ, ਤਾਂ ਜਿੱਥੇ ਰੰਗ ਤਮਾਸ਼ੇ ਹੁੰਦੇ ਆ, ਮਤਲਬ ਜਿਵੇਂ ਆਪਾਂ ਪੁਰਾਣੇ ਸਮੇਂ ਦੇ ਵਿੱਚ ਦੇਖਦੇ ਹੁੰਦੇ ਨਾਟਕ ਹੁੰਦੇ ਹੁੰਦੇ ਸੀ, ਉਹ ਚੀਜ਼ਾਂ ਨੂੰ ਥੀਏਟਰ ਕਹਿ ਦਿੰਦੇ ਆ, ਹੈ ਨਾ। ਜਦੋਂ ਕੋਈ ਬੰਦਾ ਹੁਣ ਫਿਲਮਾਂ ਦੇ ਵਿੱਚ ਐਕਟਰਿੰਗ, ਜਦੋਂ ਐਕਟਰਿੰਗ ਐਕਟਿੰਗ ਕਰਨੀ ਸਿੱਖਦਾ ਗਾ, ਉਹਨੂੰ ਪਹਿਲਾਂ, ਹੁਣ ਤਾਂ ਦੇਖੋ ਤੁਹਾਨੂੰ ਪਤਾ ਹੀ ਹੈਗਾ, ਅੱਜ ਕੱਲ੍ਹ ਤਾਂ ਲੋਕ ਇੰਨੇ ਜ਼ਿਆਦਾ ਸਕਿੱਲ ਹੋ ਚੁੱਕੇ ਆ ਇੰਸਟਾਗ੍ਰਾਮ ਨਾਲ ਦੂਜੀਆਂ ਐਪਾਂ 'ਤੇ ਕਿ ਹਰੇਕ ਬੰਦਾ ਲਗਭਗ ਐਕਟਿੰਗ ਸਿੱਖ ਚੁੱਕਿਆ ਹੈਗਾ, ਹੈ ਨਾ, ਹਰੇਕ ਬੰਦੇ ਨੂੰ ਐਕਟਿੰਗ ਆਉਂਦੀ ਹੈ। ਪਹਿਲਾਂ ਕੀ ਹੁੰਦਾ, ਜਿਹੜੇ ਬੰਦੇ ਪ੍ਰੋਫੈਸ਼ਨ ਤੌਰ 'ਤੇ ਐਕਟਿੰਗ ਸਿੱਖਣੀ ਆ, ਉਹਦੇ ਵਾਸਤੇ ਉਹਨੂੰ ਥੀਏਟਰ ਕਰਨਾ ਜ਼ਰੂਰੀ ਹੁੰਦਾ ਗਾ। ਠੀਕ ਹੈ ਜੀ, ਤਾਂ ਕਰਕੇ ਉਹ ਰੰਗਮੰਚ ਦਿਵਸ ਮਨਾਇਆ ਜਾਂਦਾ ਗਾ। ਕਹਿੰਦੇ ਕਿੰਨੀ ਤਰੀਕ ਨੂੰ ਮਨਾਇਆ ਜਾਂਦਾ ਗਾ? ਇਹ ਮਨਾਇਆ ਜਾਂਦਾ ਕਿ ਸਤਾਈ ਮਾਰਚ ਨੂੰ। ਠੀਕ ਹੈ ਜੀ, ਸਤਾਈ ਮਾਰਚ ਨੂੰ ਮਨਾਇਆ ਜਾਂਦਾ ਗਾ। ਆਹ ਥੱਲੇ ਦਾ ਥੀਮ ਜ਼ਰੂਰ ਯਾਦ ਕਰ ਲਓ ਰੰਗਮੰਚ ਡੇ ਦਾ, Theatre and Culture of Peace, ਆਹ ਲਿਖਿਆ ਹੋਇਆ ਸਤਾਈ ਮਾਰਚ ਵਰਲਡ ਥੀਏਟਰ ਡੇ। ਚਲੋ ਜੀ ਅਗਲੇ ਚੱਲਦੇ ਹਾਂ। ਹੁਣ ਇੱਕ ਪਹਿਲਾਂ ਡੀਜੀ ਲਵਾ ਕੇ ਹਟਿਆ, ਇੱਕ ਡੀਜੀ ਆਪਾਂ ਹੋਰ ਲਵਾ ਦਈਏ ਹੁਣ। ਠੀਕ ਹੈ ਜੀ, ਉਹੀ ਆ ਗਿਆ ਐਨ ਡੀ ਆਰ ਐਫ ਵਾਲੀ ਪ੍ਰਸ਼ਨ ਇੱਧਰ ਆ ਗਿਆ। ਠੀਕ ਹੈ ਜੀ, ਉੱਧਰ ਆਪਾਂ ਕਰਕੇ ਗਏ, ਉਹਦੇ ਵਿੱਚ ਕਵਰ ਕਰਤਾ, ਫਿਰ ਵੀ ਇੱਧਰ ਗਲਤੀ ਨਾਲ ਉਤਾਰਿਆ ਗਿਆ, ਚਲੋ ਕੋਈ ਗੱਲ ਨਹੀਂ, ਕਰਵਾ ਦਿੰਦੇ ਹਾਂ। N D R F, N D R F ਦੀ ਫੁੱਲ ਫਾਰਮ ਨੇ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ। ਠੀਕ ਹੈ ਜੀ, ਮੰਨ ਲਓ ਕਿਤੇ ਕੋਈ ਹੜ੍ਹ ਆ ਜਾਂਦੇ ਆ, ਕਿਤੇ ਕੋਈ ਭੁਚਾਲ ਆ ਜਾਂਦੇ ਆ, ਠੀਕ ਹੈ, ਜਾਂ ਤੁਸੀਂ ਦੇਖਿਆ ਹੋਣਾ ਕਈ ਵਾਰੀ ਬੱਚੇ ਬੋਰਵੈੱਲ ਦੇ ਵਿੱਚ ਡਿੱਗ ਪੈਂਦੇ ਆ, ਉਦੋਂ ਵੀ ਐਨ ਡੀ ਆਰ ਐਫ ਨੂੰ ਬੁਲਾਇਆ ਜਾਂਦਾ ਹੈਗਾ। ਠੀਕ ਹੈ ਜੀ, ਤਾਂ ਇਹਦਾ ਜਿਵੇਂ ਨਵਾਂ ਡੀ ਸੀ ਡੀ ਜੀ ਲਾਤਾ, ਡਾਇਰੈਕਟਰ ਜਨਰਲ, ਆਪਾਂ ਹੁਣੇ ਪੜ੍ਹ ਕੇ ਹਟੇ, ਪਿਊਸ਼ ਆਨੰਦ ਜੀ ਨੂੰ ਲਾਤਾ। ਪਹਿਲੇ ਪ੍ਰਸ਼ਨ ਦੇ ਵਿੱਚ ਹੀ ਥੱਲੇ ਇਹਦਾ ਆਨਸਰ ਹੈਗਾ ਸੀ। ਠੀਕ ਹੈ ਜੀ, ਚਲੋ ਆਹ ਦੇਖ ਸਕਦੇ ਹੋ ਐਨ ਡੀ ਆਰ ਐਫ, ਆਹ ਇਹਨਾਂ ਯੂਨੀਫਾਰਮ ਹੁੰਦੀ ਐਨ ਡੀ ਆਰ ਐਫ ਵਾਲਿਆਂ ਦੀ। ਇਸ ਤੋਂ ਬਾਅਦ ਅਗਲਾ ਕਹਿੰਦੇ ਪੋਇਮ ਤਿੰਨ, ਠੀਕ ਹੈ ਜੀ, ਪੋਇਮ ਤਿੰਨ ਮਿਸ਼ਨ ਸ਼ੁਰੂ ਕੀਤਾ ਗਾ। ਇਹ ਹੁਣੇ ਹੁਣੇ ਬਹੁਤ ਨਿਊਜ਼ ਦੇ ਵਿੱਚ ਸੀਗਾ। ਕਹਿੰਦੇ ਇਹ ਜਿਹੜਾ ਮਿਸ਼ਨ ਹੈਗਾ, ਇਹ ਕਿਹੜੀ ਸਪੇਸ ਆਰਗੇਨਾਈਜੇਸ਼ਨ ਨੇ ਸ਼ੁਰੂ ਕੀਤਾ? ਨਾਸਾ, ਜਾਸਾ, ਜੈਕਸਾ, ਇਸਰੋ ਕਿ ਸੀ ਐਨ ਐਸ ਏ? ਤਾਂ ਸੋਹਣਿਓ ਇਹ ਜਿਹੜਾ ਲਾਂਚ ਕੀਤਾ ਭਾਈ, ਇਹ ਆਪਣੀ ਨਹੀਂ ਕਰਿਆਗਾ, ਆਪਣੀ ਕਿਹੜੀ ਇਸਰੋ ਨੇ, ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਨੇ। ਹੁਣ ਮੈਂ ਬਹੁਤ ਵਾਰੀ ਪੁੱਛਿਆ, ਇੱਕ ਤਾਂ ਮੈਨੂੰ ਐਸਟੈਬਲਿਸ਼ ਡੇਟ ਦੱਸੋ ਕਮੈਂਟ ਦੇ ਵਿੱਚ ਇਹਦੀ, ਠੀਕ ਹੈ ਜੀ, ਤੇ ਇੱਕ ਇਹਦਾ ਮੈਨੂੰ ਚੇਅਰਪਰਸਨ ਦੱਸ ਦਿਓ, ਇੱਕ ਇਹਦਾ ਫਾਊਂਡਰ ਦੱਸ ਦਿਓ। ਇਹ ਤਿੰਨਾਂ ਦੇ ਜਵਾਬ ਤੁਹਾਡੇ ਕਮੈਂਟ ਬਾਕਸ ਦੇ ਵਿੱਚ ਹੋਣੇ ਚਾਹੀਦੇ ਆ। ਤੇ ਆਹ ਸੀ ਜੀ ਇਸਰੋ ਪੁਆਇੰਟ ਥ੍ਰੀ, ਦੇਖ ਸਕਦੇ ਹੋਗੇ। ਠੀਕ ਹੈ ਜੀ, ਚਲੋ ਆਹ ਪ੍ਰਸ਼ਨ ਵੀ ਇੰਪੋਰਟੈਂਟ ਹੈ। ਕਹਿੰਦੇ ਇੰਟਰ ਪੈਰਾਮੈਂਟਰੀ ਯੂਨੀਅਨ ਦੀ ਮੀਟਿੰਗ ਹੋਈ ਹੈ, ਇੱਕ ਸੌ ਅਠਤਾਲੀਵੇਂ ਨੰਬਰ ਦੀ ਹੋਈ ਹੈ। ਹੁਣ ਪਹਿਲਾ ਪ੍ਰਸ਼ਨ ਇਹੀ ਬਣ ਸਕਦਾ ਕਿ ਇੰਟਰ ਪਾਰਲੀਮੈਂਟਰੀ ਜਿਹੜੀ ਯੂਨੀਅਨ ਦੀ ਮੀਟਿੰਗ ਹੋਈ ਹੈ, ਉਹ ਕਿੰਨੇ ਨੰਬਰ ਦੀ ਹੋਈ ਹੈ? ਤੁਸੀਂ ਕਹਿੰਦੇ ਇੱਕ ਸੌ ਅਠਤਾਲੀਵੇਂ ਨੰਬਰ ਦੀ ਹੋਈ ਹੈ। ਤੇ ਕਹਿੰਦੇ ਜੀ ਮੀਟਿੰਗ ਤਾਂ ਹੋਈ ਹੈ ਇੰਨੇ ਨੰਬਰ ਦੀ, ਤੇ ਇਹ ਮੀਟਿੰਗ ਹੋਈ ਕਿੱਥੇ ਹੈ? ਇਹ ਮੀਟਿੰਗ ਹੋਈ ਹੈ ਜੀ ਸਵਿਟਜ਼ਰਲੈਂਡ ਦੇ ਵਿੱਚ। ਠੀਕ ਹੈ ਜੀ, ਸਵਿਟਜ਼ਰਲੈਂਡ ਦੇ ਵਿੱਚ ਇਹ ਮੀਟਿੰਗ ਹੈ ਜਿਹੜੀ ਇਹ ਹੋਈ ਹੈਗੀ।
Recently the Chipko movement of the present Uttarakhand. ਠੀਕ ਹੈ ਜੀ, ਰੀਸੈਂਟਲੀ ਕਹਿੰਦੇ ਉੱਤਰਾਖੰਡ ਦੇ ਵਿੱਚ ਚਿਪਕੋ ਮੂਵਮੈਂਟ ਚੱਲੀ ਸੀ। ਦੇਖੋ, ਉੱਤਰਾਖੰਡ ਰਾਜ ਦੇ ਵਿੱਚ ਚਿਪਕੋ ਅੰਦੋਲਨ ਨੇ ਪੰਜਾਹ ਸਾਲ ਪੂਰੇ ਕੀਤੇ ਹੈ। ਠੀਕ ਹੈ ਜੀ, ਚਿਪਕੋ ਅੰਦੋਲਨ ਦਾ ਮੁੱਖ ਆਗੂ ਕੌਣ ਸੀ? ਇਸ ਨੂੰ ਸਾਰਿਆਂ ਨੂੰ ਪਤਾ ਹੋਣਾ, ਛੋਟੇ ਤੋਂ ਛੋਟੇ ਬੱਚੇ ਨੂੰ ਵੀ ਰਾਜੇ ਇਹਦਾ ਆਨਸਰ ਪਤਾ ਹੋਣਾਗਾ। ਠੀਕ ਹੈ ਜੀ, ਸੁੰਦਰ ਲਾਲ ਬਹੁਗੁਣਾ। ਠੀਕ ਹੈ ਜੀ, ਸੁੰਦਰ ਲਾਲ ਬਹੁਗੁਣਾ ਇਹਦੇ ਉਹ ਸੀ। ਤੇ ਇਹ ਦੇਖੋ ਜੀ, ਇਹਦੇ 'ਚ ਕੀ ਹੋਇਆ ਸੀ, ਜੋ ਜੰਗਲਾਂ ਦੀ ਅੰਨ੍ਹੇਵਾਹ ਕਟਾਈ ਚੱਲ ਰਹੀ ਸੀ, ਠੀਕ ਹੈ ਜੀ, ਉਦੋਂ ਇਹਨਾਂ ਨੇ ਇੱਕ ਮਿਸ਼ਨ ਚਲਾਇਆ ਸੀ, ਜੰਗ ਦਰਖਤਾਂ ਨੂੰ ਜਾ ਕੇ ਚਿੰਬੜ ਗਏ ਸੀ, ਠੀਕ ਹੈ ਜੀ, ਕਿ ਆਪ ਅਸੀਂ ਦਰਖਤ ਕੱਟਣ ਨਹੀਂ ਦੇਣੇ। ਠੀਕ ਹੈ ਜੀ, ਦਾ ਚਿਪਕੋ ਮੂਵਮੈਂਟ ਟੁੱਕ ਪਲੇਸ ਉੱਨੀ ਸੌ ਤਿਹੱਤਰ ਦੇ ਵਿੱਚ ਸ਼ੁਰੂ ਹੋਈ ਸੀ। ਸਭ ਤੋਂ ਪਹਿਲਾਂ ਪ੍ਰਸ਼ਨ ਪੁੱਛਿਆ ਜਾਊਗਾ ਕਿ ਜਿਹੜੀ ਚਿਪਕੋ ਮੂਵਮੈਂਟ ਹੈ, ਬਹੁਤ ਵਾਰੀ ਪੇਪਰਾਂ 'ਚ ਆਉਂਦੀ ਹੈ। ਇਹ ਨਾ ਪੁੱਛੋ ਕਿ ਸਟੈਟਿਕ ਜੀਕੇ, ਸਟੈਟਿਕ ਜੀਕੇ ਦਾ ਪ੍ਰਸ਼ਨ ਬਹੁਤ ਬਣਦਾ। ਸੋ ਤੋਂ ਭਾਵੇਂ ਇਸ ਉਹ ਹੋਰ ਚੀਜ਼ ਨਾ ਪੁੱਛੀ ਜਾਵੇ, ਆਹ ਆਇਆ ਤਾਂ ਦੋ ਤਿੰਨ ਪ੍ਰਸ਼ਨ ਪੱਕਾ ਮੰਨਦੇ ਹੁੰਦੇ ਆ ਕਿ ਇੱਕ ਇਹਦਾ ਫਾਊਂਡਰ ਕੌਣ ਸੀ ਇਹ ਮੂਵਮੈਂਟ ਦਾ, ਇੱਕ ਇਹ ਮੂਵਮੈਂਟ ਹੋਈ ਕਦੋਂ ਸੀ। ਦੇਖੋ ਜੀ, ਉੱਨੀ ਸੌ ਤਿਹੱਤਰ ਦੇ ਵਿੱਚ ਇਹ ਮੂਵਮੈਂਟ ਹੋਈ ਸੀ। ਬਹੁਤ ਪੇਪਰਾਂ 'ਚ ਇਹ ਪੁੱਛਿਆ ਗਿਆ ਕਿ ਹੋਈ ਕਿੱਥੇ ਸੀ ਇਹ। ਤੁਸੀਂ ਕਹਿਣਾ ਕਿ ਯੂਪੀ ਦੇ ਵਿੱਚ ਇੱਕ ਜ਼ਿਲ੍ਹਾ ਸੀ ਚਮੋਲੀ, ਉੱਥੇ ਹੋਈ ਸੀ। ਇਹ ਜ਼ਿਲ੍ਹਾ ਅੱਜ ਦੇ ਸਮੇਂ ਦੇ ਵਿੱਚ ਉੱਤਰਾਖੰਡ ਦੇ ਵਿੱਚ ਹੈ। ਠੀਕ ਹੈ ਜੀ, ਸੋ ਇਹ ਨਹੀਂ ਪੁੱਛਿਆ ਜਾਊਗਾ ਅੱਜ ਦੇ ਸਮੇਂ ਵਿੱਚ ਕਿੱਥੇ, ਸੋ ਇਹ ਪੁੱਛਿਆ ਤਾਂ ਕਿੱਥੇ ਹੋਈ ਸੀ, ਕਦੋਂ ਹੋਈ ਸੀ, ਤੀਜਾ ਸੁੰਦਰ ਲਾਲ ਜੀ ਦਾ ਨਾਮ ਆਊਗਾ। ਤਿੰਨ ਪ੍ਰਸ਼ਨ ਬਣਦੇ ਆ, ਤੋਂ ਅੱਜ ਤੋਂ ਵੱਧ ਇੱਥੋਂ ਅੱਜ ਤੱਕ ਕੋਈ ਪ੍ਰਸ਼ਨ ਬਣਿਆ ਨਹੀਂ ਹੈਗਾ। ਠੀਕ ਹੈ ਜੀ, ਚਲੋ ਹੁਣ ਕੀ ਕਹਿੰਦੇ ਜੀ, ਹੁਣ ਦੁਬਾਰੇ ਫੇਰ ਇੱਕ ਦੋ ਹਜ਼ਾਰ ਹਰ ਸਾਲ ਤੁਹਾਨੂੰ ਪਤਾ ਕਿ ਲਿਸਟ ਆਉਂਦੀ ਹੁੰਦੀ ਹੈ। ਠੀਕ ਹੈ ਜੀ, ਹੁਰਨ ਗਲੋਬਲ ਰਿਚ ਲਿਸਟ ਆਈ ਹੈ, ਇਹਦੇ ਵਿੱਚ ਦੇਖੋ ਦੱਸਦੇ ਆ ਕਿ ਸਭ ਤੋਂ ਅਮੀਰ ਬੰਦਾ ਕਿਹੜਾ ਬਣਿਆ ਹੈਗਾ, ਐਂ ਦੱਸਦੇ ਹੁੰਦੇ ਸੀ, ਹੈ ਨਾ। ਪਰ ਇਹ ਜਿਹੜੀ ਲਿਸਟ ਹੈ 'ਚ ਇਹ ਪੁੱਛਿਆ ਗਿਆ ਜੀ, ਜਿਹੜੀ ਦੋ ਹਜ਼ਾਰ ਚੌਵੀ ਦੀ ਲਿਸਟ ਹੈਗੀ, ਇਹਦੇ ਵਿੱਚ ਏਸ਼ੀਆ ਦੀ, ਠੀਕ ਠੀਕ ਹੈ ਜੀ, ਆਪਣਾ ਆਪਾਂ ਏਸ਼ੀਆ ਮਹਾਦੀਪ ਦੇ ਵਿੱਚ ਆ ਜਾਂਦੇ ਹਾਂ। ਕਹਿੰਦੇ ਕਿਹੜੀ ਇਹੋ ਜਿਹੀ ਕੈਪੀਟਲ ਹੈ, ਰਾਜਧਾਨੀ ਹੈ, ਜਿਹੜੀ ਸਭ ਤੋਂ ਅਮੀਰ ਰਾਜਧਾਨੀ ਜਾਂ ਅਰਬ ਰਾਜਧਾਨੀ ਬਣੀ ਹੈ? ਇਹ ਬਣੀ ਆਪਣੀ ਮੁੰਬਈ। ਹੁਣ ਤੁਹਾਨੂੰ ਪਤਾ ਕਿ ਜਿੰਨੇ ਐਕਟਰ ਉਕਟਰ ਸਾਰੇ ਉੱਥੇ ਰਹਿੰਦੇ ਆ ਮੁੰਬਈ ਦੇ ਵਿੱਚ ਹੀ, ਤਾਂ ਕਰਕੇ ਉਹਨਾਂ ਦੀ ਇਨਕਮ ਬਹੁਤ ਜ਼ਿਆਦਾ ਹੈ। ਜੇ ਪੁੱਛਦੇ ਵੈਸੇ ਕਿ ਬਿਜ਼ਨਸਮੈਨ ਕੌਣ ਬਣਿਆ ਸਭ ਤੋਂ ਜ਼ਿਆਦਾ, ਉਹ ਹੈਗਾ ਜੀ ਐਲਨ ਮਸਕ। ਪਹਿਲੇ ਨੰਬਰ 'ਤੇ ਸਭ ਤੋਂ ਅਮੀਰ ਇਹ ਬਣਿਆ ਹੈਗਾ, ਦੂਜੇ ਨੰਬਰ 'ਤੇ ਜੈਫ, ਤੀਜੇ 'ਤੇ ਬਰਨਾਰਡ। ਠੀਕ ਹੈ ਜੀ, ਤੇ ਮੁਕੇਸ਼ ਅੰਬਾਨੀ ਆਪਣਾ ਆਪ ਹੈ, ਰੈਂਕ ਦੇਖ ਲਓ ਕਿੰਨਾ ਗਾ। ਤੇ ਊਂ ਜੇ ਕੰਟਰੀ ਵਾਰ ਦੇਖੀਏ ਤਾਂ ਚਾਈਨਾ, ਦੂਜੇ 'ਤੇ ਯੂ ਐਸ ਏ, ਤੀਜੇ 'ਤੇ ਇੰਡੀਆ ਹੈਗਾ। ਠੀਕ ਹੈ ਜੀ, ਪਹਿਲੇ ਤਿੰਨ ਤਿੰਨ ਹੀ ਯਾਦ ਕਰ ਲਿਓ, ਸਾਰੇ ਯਾਦ ਕਰਨ ਦੀ ਲੋੜ ਨਹੀਂ ਹੈਗੀ। ਇਸ ਤੋਂ ਬਾਅਦ ਤੁਹਾਨੂੰ ਪਤਾ ਹੋਣਾ ਜੀ, ਇਲੈਕਸ਼ਨ ਕਮਿਸ਼ਨ ਦੀ ਗੱਲ ਕਰਦੇ ਆਪਾਂ। ਕਹਿੰਦੇ ਚੋਣ ਕਮਿਸ਼ਨ ਨੇ ਲੋਕ ਸਭਾ ਚੋਣ ਕਮਿਸ਼ਨ ਲਈ ਦੋ ਹਜ਼ਾਰ ਚੌਵੀ ਲਈ ਅਪਾਹਿਜ ਲੋਕਾਂ ਲਈ ਕਿਹੜੀ ਐਪ ਲਾਂਚ ਕੀਤੀ ਹੈ? ਜਿਹੜੇ ਅਪਾਹਿਜ ਲੋਕ ਹੈ, ਉਹਨਾਂ ਦਾ ਕੋਈ ਵੋਟਾਂ ਦਾ ਹੀ ਸਿਸਟਮ ਕਰਨਗੇ। ਠੀਕ ਹੈ ਜੀ, ਉਹ ਅਪਾਹਿਜ ਲੋਕਾਂ ਵਾਸਤੇ ਇਲੈਕਸ਼ਨ ਕਮਿਸ਼ਨ ਨੇ ਵੋਟਾਂ ਪਾਉਣ ਵਾਸਤੇ ਇੱਕ ਕੋਈ ਐਪ ਲਾਂਚ ਕੀਤੀ ਹੈ। ਉਹ ਕਹਿੰਦੇ ਐਪ ਦਾ ਨਾਮ ਦੱਸੋ, ਉਹ ਐਪ ਦਾ ਨਾਮ ਕੀ ਹੈਗਾ, ਇਹ ਪੁੱਛਿਆ ਜਾ ਰਿਹਾ। ਤਾਂ ਉਹਦਾ ਐਪ ਦਾ ਨਾਮ ਹੈਗਾ ਜੀ ਸਕਸ਼ਮ ਐਪ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਠੀਕ ਹੈ ਜੀ, ਚਲੋ ਚੱਲਦੇ ਆਪਾਂ ਅਗਲੇ ਦੇ। ਅਗਲੇ ਵਿੱਚ ਕਹਿੰਦੇ ਕੀ ਕਹਿੰਦੇ ਆ? ਕਹਿੰਦੇ ਆਪਣੀ ਜਿਹੜੀ ਇੰਡੀਅਨ ਆਰਮੀ ਹੈਗੀ, ਜਿਹੜੀ ਆਪਣੀ ਫੌਜ ਹੈਗੀ, ਉਹਨੇ ਇੱਕ ਬਹੁਤ ਵੱਡਾ ਆਪਰੇਸ਼ਨ ਚਲਾਇਆ ਹੈਗਾ। ਉਹ ਕੀ ਆਪਰੇਸ਼ਨ ਚਲਾਇਆ? ਉਹ ਚਲਾਇਆ ਜੀ ਆਪਰੇਸ਼ਨ ਸੰਕਲਪ। ਠੀਕ ਹੈ ਜੀ, ਆਪਰੇਸ਼ਨ ਸੰਕਲਪ ਇਹ ਚਲਾਇਆ ਹੈਗਾ। ਇਹ ਆਪਣੀ ਕਿਹੜੀ ਫੌਜ ਨੇ ਚਲਾਇਆ ਹੈਗਾ? ਇਹ ਚਲਾਇਆ ਜੀ ਆਪਣੇ ਇੰਡੀਅਨ ਨੇਵੀ ਨੇ। ਆਪਣੇ ਤਿੰਨ ਫੌਜਾਂ ਤੁਹਾਨੂੰ ਪਤਾ ਗੀਆਂ, ਇੱਕ ਤਾਂ ਜਿਹੜੀ ਥਲ ਸੈਨਾ ਹੋ ਗਈ, ਜਲ ਸੈਨਾ ਹੋ ਗਈ, ਹਵਾਈ ਸੈਨਾ ਹੋ ਗਈ। ਠੀਕ ਹੈ ਜੀ, ਤਾਂ ਇਹਨਾਂ ਨੇ ਚਲਾਇਆ ਗਿਆ। ਇਹ ਵੀ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾਊਗਾ ਹੀ ਜਾਊਗਾ। ਚਲੋ ਜੀ, ਹੁਣ ਅਗਲੇ ਦੇ ਵਿੱਚ ਕਹਿੰਦੇ ਜੀ ਆਈ ਏ ਯੂ, ਜਿਹਨੂੰ ਆਪਾਂ ਕਹਿੰਦੇ ਇੰਟਰਨੈਸ਼ਨਲ ਐਸਟ੍ਰੋਨੋਮੀਕਲ ਯੂਨੀਅਨ, ਠੀਕ ਹੈ ਜੀ, ਇਹਨਾਂ ਨੇ ਕੀ ਕੀਤਾ? ਕਹਿੰਦੇ ਅੰਤਰਰਾਸ਼ਟਰੀ ਖਗੋਲ ਸੰਘ ਨੇ ਸੂਰਜ ਅਤੇ ਜੁਪੀਟਰ ਦੇ ਵਿਚਕਾਰ ਸਥਿਤ ਦੋ ਹਜ਼ਾਰ ਪੰਜ ਐਕਸ ਦੋ ਸੌ ਛਿਆਨਵੇਂ ਦਾ ਨਾਮ ਕਿਸ ਭਾਰਤੀ ਦੇ ਨਾਮ ਤੇ ਰੱਖਤਾ? ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜੀ ਇਹ। ਠੀਕ ਹੈ ਜੀ, ਇਹ ਰੱਖਤਾ ਜੀ ਇਹਨਾਂ ਨੇ ਪ੍ਰੋਫੈਸਰ ਜਯੰਤ ਮੂਰਤੀ ਜੀ ਦੇ ਨਾਮ ਤੇ ਰੱਖਤਾ। ਉਹਨਾਂ ਦੇ ਵਿਚਕਾਰ ਇੱਕ ਛੋਟਾ ਜਿਹਾ, ਕੀ ਕਹਿੰਦੇ, ਮੈਂ ਗ੍ਰਹਿ ਵੀ ਨਹੀਂ ਕਹਿ ਸਕਦਾ ਉਹਨੂੰ, ਇੱਕ ਇੱਕ ਤਾਰਾ ਜਿਹਾ ਦੇਖਣ ਨੂੰ ਮਿਲਿਆ ਸੀ, ਉਹਦਾ ਨਾਂ ਰੱਖਤਾ ਪਈ ਇਹਨਾਂ ਨੇ। ਠੀਕ ਹੈ ਜੀ, ਐਸਟਰੋਇਡ ਐਸਟਰੋਇਡ। ਚਲੋ ਜੀ ਅਗਲੇ ਤੇ ਕਹਿੰਦੇ ਜੀ ਯੂ ਐਨ ਨੇ, ਯੂਨਾਈਟਿਡ ਨੇਸ਼ਨ ਹੈ ਜਿਹੜੀ, ਉਹਨੇ ਰਿਪੋਰਟ ਦਰਜ ਕੀਤੀ ਹੈ ਦੋ ਹਜ਼ਾਰ ਚੌਵੀ ਦੀ। ਕਹਿੰਦੇ ਕਿੰਨੇ ਲੋਕ ਹੈ ਜੋ ਅਜੇ ਵੀ ਪੀਣ ਵਾਲੇ ਸਾਫ਼ ਪਾਣੀ ਤੱਕ ਪਹੁੰਚ ਤੋਂ ਬਾਹਰ ਹਨ? ਕਿ ਆਪਣੇ ਜੇਕਰ ਸਾਰੀ ਦੁਨੀਆ ਦੀ ਰਿਪੋਰਟ ਕੱਢਦੇ ਹੁੰਦੇ ਰਾਜੇ ਯੂ ਐਨ ਵਾਲੇ, ਇਹ ਕਹਿੰਦੇ ਹਜੇ ਵੀ ਇੰਨੇ ਲੋਕ ਹੈ ਜਿਹੜੇ ਦੂਸ਼ਿਤ ਪਾਣੀ ਪੀ ਰਹੇ ਹੈ, ਜਿਨ੍ਹਾਂ ਨੂੰ ਫਿਲਟਰ ਆਰ ਓ ਵਾਲੇ ਪਾਣੀ ਬਾਰੇ ਕੋਈ ਨੌਲੇਜ ਨਹੀਂ ਹੈਗੀ ਜਾਂ ਉਹਨਾਂ ਕੋਲੇ ਪਾਣੀ ਵੀ ਸਾਫ਼ ਨਹੀਂ ਹੈਗਾ। ਤਾਂ ਦੋ ਪੁਆਇੰਟ ਦੋ ਬਿਲੀਅਨ ਲੋਕ ਇਹੋ ਜਿਹੇ ਆ ਜਿਹੜੇ ਹਜੇ ਵੀ ਪੀਣ ਵਾਲੇ ਸਾਫ਼ ਪਾਣੀ ਤੋਂ ਦੂਰ ਨੇ, ਮਤਲਬ ਉਹਨਾਂ ਕੋਲੇ ਉਹ ਚੀਜ਼ ਉਪਲਬਧ ਨਹੀਂ ਹੈਗੀ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਵਿੱਚ ਕੀ ਕਹਿੰਦੇ? ਕਹਿੰਦੇ ਜੀ Global Inequality Research Prize, global ਅਸਮਾਨਤਾ ਖੋਜ ਪੁਰਸਕਾਰ ਕਿਸ ਨੂੰ ਦਿੱਤਾ ਗਿਆ ਹੈ? Who has been awarded the first Global Inequality Research Prize? ਇਹ ਕਿਹਨੂੰ ਦਿੱਤਾ ਗਿਆ ਜੀ? ਇਹ ਦਿੱਤਾ ਗਿਆ ਦੋ ਬੰਦਿਆਂ ਨੂੰ। ਕਿਹੜੇ ਕਿਹੜੇ ਆ ਇਹ? ਬੀਨਾ ਅਗਰਵਾਲ ਐਂਡ ਜੇਮਸ ਬੋਇਸ। ਇਹਨਾਂ ਦੋ ਬੰਦਿਆਂ ਨੂੰ ਗਲੋਬਲ ਇਨਇਕੁਐਲਿਟੀ ਰਿਸਰਚ ਪ੍ਰਾਈਜ਼ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ। ਤਾਂ ਕਰਕੇ ਇਹ ਪ੍ਰਸ਼ਨ ਵੀ ਇੰਪੋਰਟੈਂਟ ਆਪਣੇ ਵਾਸਤੇ ਬਣ ਜਾਂਦਾ ਹੈਗਾ। ਠੀਕ ਹੈ ਜੀ, ਚਲੋ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਤਿਉਹਾਰ ਵੀ ਤੁਹਾਨੂੰ ਪਤਾ ਕਿ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਤਿਉਹਾਰ ਪੱਕਾ ਹੀ ਪਾਇਆ ਜਾਣਾ ਗਾ। ਠੀਕ ਹੈ ਜੀ, ਦੇਖੋ ਕਹਿੰਦੇ ਸ਼ਿਗ ਸ਼ਿਗਮੋਤਸਵ ਕਿਸ ਰਾਜ ਦਾ ਮੁੱਖ ਤਿਉਹਾਰ ਹੈ? ਇਹ ਜੀ ਮਨਾਇਆ ਜਾਂਦਾ ਹੈਗਾ ਗੋਆ ਦੇ ਵਿੱਚ। ਹੁਣ ਤੁਸੀਂ ਕਹੋਗੇ ਕਿ ਤਿਉਹਾਰ ਕਿਹੜਾ ਹੋ ਗਿਆ ਜੀ? ਇਹ ਰਾਜੇ ਹੋਲੀ ਦਾ ਹੀ ਨਾਮ ਹੈਗਾ। ਜਿਵੇਂ ਆਪਣੇ ਹੋਲੀ ਹੈਗੀ, ਉਹ ਚੀਜ਼ ਹੈਗੀ, ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਦੇਖੋ, Holi is celebrate all over India. ਕਹਿੰਦੇ ਜਿਹੜੀ ਹੋਲੀ ਹੈ ਉਹ ਆਲ ਇੰਡੀਆ ਦੇ ਵਿੱਚ ਮਨਾਈ ਜਾਂਦੀ ਹੈ, ਹੈ ਨਾ? ਪਰ ਉਹਦੇ ਵੱਖ-ਵੱਖ ਰਾਜੇ ਦੇਸ਼ ਆਪਣੇ ਰਾਜਾਂ ਦੇ ਵਿੱਚ ਵੱਖ-ਵੱਖ ਨਾਮ ਹੈਗੇ। ਜਿਵੇਂ ਨਾਰਥ ਇੰਡੀਆ ਦੇ ਵਿੱਚ ਵੀ ਹੋਲੀ ਕਿਹਾ ਜਾਂਦਾ ਹੈਗਾ, ਅਸਾਮ ਦੇ ਵਿੱਚ ਫਗਵਾ ਜਾਂ ਦਿਓਲ ਕਹਿ ਦਿੰਦੇ ਆ, ਵੈਸਟ ਬੰਗਾਲ ਦੇ ਵਿੱਚ ਦੁਲਾਇਤਰ ਡੋਲ ਯਾਤਰਾ ਕਹਿ ਦਿੰਦੇ ਆ, ਸਾਊਥ ਇੰਡੀਆ ਦੇ ਵਿੱਚ ਕਮ ਦਹਨ ਕਹਿ ਦਿੰਦੇ ਆ, ਮਹਾਰਾਸ਼ਟਰ ਦੇ ਵਿੱਚ ਸ਼ਿਮੋਗਾ ਕਹਿ ਦਿੰਦੇ ਆ, ਮਣੀਪੁਰ ਦੇ ਵਿੱਚ ਜੌਸੰਗ ਕਹਿ ਦਿੰਦੇ ਆ, ਪੰਜਾਬ ਦੇ ਵਿੱਚ ਹੋਲਾ ਮਹੱਲਾ ਕਹਿ ਦਿੰਦੇ ਆ ਅਤੇ ਕੇਰਲਾ ਦੇ ਵਿੱਚ ਮੰਜਲ ਕੁਲੀ ਕਹਿ ਦਿੰਦੇ ਆ। ਨੋਟ, ਲੱਠਮਾਰ ਹੋਲੀ ਹੈਲਡ ਇਨ ਬਾਰਾਸਾਨਾ, ਉੱਤਰ ਪ੍ਰਦੇਸ਼ ਦੇ ਵਿੱਚ। ਠੀਕ ਹੈ ਜੀ, ਇੱਥੇ ਇਹ ਗੱਲ ਕਹੀ ਜਾਂਦੀ ਹੈ। ਠੀਕ ਹੈ ਜੀ, ਤੁਸੀਂ ਬੱਚੇ ਕਹਿਣਗੇ ਜੀ ਇਹ 'ਚ ਕੀ ਯਾਦ ਰੱਖਣਾ? ਤੁਸੀਂ ਇਕੱਲਾ ਪੰਜਾਬ ਵਾਲੇ ਯਾਦ ਰੱਖ ਲਓ, ਕਿਉਂਕਿ ਆਹ ਪ੍ਰਸ਼ਨ ਹੀ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਪੁੱਛਿਆ ਜਾਂਦਾ। ਅਤੇ ਇੱਕ ਤੁਸੀਂ ਯਾਦ ਕਰ ਲਓ ਗੋਆ ਵਾਲਾ। ਠੀਕ ਹੈ ਜੀ, ਗੋਆ ਵਾਲਾ ਪ੍ਰਸ਼ਨ ਆ ਸਕਦਾ ਹੈਗਾ ਕਿਉਂਕਿ ਕਰੰਟ ਦੇ ਵਿੱਚ ਹੈ ਇਹ।
ਤੇ ਆਹ ਪ੍ਰਸ਼ਨ ਤੁਸੀਂ ਦੋ ਸੌ ਪਰਸੈਂਟ ਵਾਲੀ ਕੈਟਾਗਰੀ 'ਚ ਰੱਖੋ। ਅੱਜ ਤੱਕ ਕੋਈ ਪੇਪਰ ਇਹੋ ਜਿਹਾ ਨਹੀਂ ਆਇਆ ਟੀ ਸੀ ਐਸ ਦਾ, P S triple S B ਦਾ, ਜਿਹਦੇ ਵਿੱਚ ਉਹਨਾਂ ਨੇ ਇਹ ਪ੍ਰਸ਼ਨ ਨਾ ਪੁੱਛਿਆ ਹੋਵੇ। ਠੀਕ ਹੈ ਜੀ। ਏਬਲ ਪੁਰਸਕਾਰ ਜਿਹੜਾ ਆਪਣਾ ਹੁੰਦਾ ਗਾ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਿਆ ਜਾਂਦਾ ਕਿ ਜਿਹੜਾ ਏਬਲ ਪੁਰਸਕਾਰ ਹੈ ਇਹ ਕਿਹੜੇ ਖੇਤਰ ਦੇ ਵਿੱਚ ਦਿੱਤਾ ਜਾਂਦਾ? ਇਹ ਦਿੱਤਾ ਜਾਂਦਾ ਮੈਥ ਦੇ ਖੇਤਰ ਦੇ ਵਿੱਚ ਜੀ, ਮੈਥ ਦੇ ਖੇਤਰ ਦੇ ਵਿੱਚ। ਹੇਠ ਦਿੱਤਿਆਂ ਵਿੱਚੋਂ ਕਿਸ ਨੂੰ ਏਬਲ ਪੁਰਸਕਾਰ ਦੋ ਹਜ਼ਾਰ ਚੌਵੀ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ? ਠੀਕ ਹੈ ਜੀ, ਤਾਂ ਦੋ ਹਜ਼ਾਰ ਚੌਵੀ ਦੇ ਨਾਲ ਸਨਮਾਨਿਤ ਕੀਤਾ ਗਿਆ ਜੀ ਇਹ ਮਾਈਕਲ ਟੈਲਾ ਗ੍ਰੈਂਡ ਨੂੰ। ਠੀਕ ਹੈ ਜੀ, ਉਹ ਸੌਰੀ ਮਾਈਕਲ ਨਹੀਂ, ਮਿਸ਼ੇਲ ਹੈ। ਠੀਕ ਹੈ ਜੀ, ਮਿਸ਼ੇਲ ਟੈਲਾ ਗ੍ਰੈਂਡ ਨੂੰ ਕਹਿੰਦੇ ਸਨਮਾਨਿਤ ਕੀਤਾ ਗਿਆ ਹੈਗਾ, ਏਬਲ ਪੁਰਸਕਾਰ ਦੋ ਹਜ਼ਾਰ ਚੌਵੀ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਹੋਰ ਆਪਾਂ ਚੀਜ਼ਾਂ ਪੜ੍ਹ ਲੈਂਦੇ ਹਾਂ। ਆਹ ਦੇਖੋ ਜੀ, ਜਿਹੜਾ ਇਹ ਪ੍ਰਾਈਜ਼ ਆ, ਕਹਿੰਦੇ ਜੀ ਇਹ ਮੈਥਮੈਟਿਕਸ ਦੇ ਖੇਤਰ ਦੇ ਵਿੱਚ ਦਿੱਤਾ ਜਾਂਦਾ ਹੈਗਾ। ਠੀਕ ਹੈ, ਲਿਖਿਆ ਹੋਇਆ contribution in the field of the mathematics. First prize ਜਿਹੜਾ ਇਹਨੂੰ ਫਸਟ ਪਹਿਲੀ ਵਾਰ ਜਿਹੜਾ ਪ੍ਰਾਈਜ਼ ਇਹ ਮਿਲਿਆ, ਸਭ ਤੋਂ ਪਹਿਲੀ ਵਾਰ ਜਦੋਂ ਏਬਲ ਪੁਰਸਕਾਰ ਦੇਣ ਲੱਗੇ ਸੀ, ਉਹ ਸਭ ਤੋਂ ਪਹਿਲਾਂ ਮਿਲਿਆ ਸੀ ਜੀ ਪਿਆਰੇ ਸੇਰ ਨੂੰ। ਠੀਕ ਹੈ ਜੀ। ਅਤੇ ਦੋ ਹਜ਼ਾਰ ਤੇਈ ਦਾ ਕਿਹਨੂੰ ਮਿਲਿਆ? ਇਹ ਮਿਲਿਆ ਜੀ ਲੂਇਸ ਕੈਫਰੀਲੀ ਨੂੰ। ਠੀਕ ਹੈ ਜੀ। ਆਪਣੇ ਵਾਸਤੇ ਇਹ ਚੀਜ਼ਾਂ ਜ਼ਿਆਦਾ ਇੰਪੋਰਟੈਂਟ ਹੋ ਜਾਂਦੀਆਂ, ਜਾਂ ਤਾਂ ਆਪਾਂ ਤੋਂ ਪੇਪਰ ਵਾਲਾ ਪਹਿਲਾਂ ਪੁੱਛੂਗਾ ਜਾਂ ਪੇਪਰ ਵਾਲਾ ਦੋ ਹਜ਼ਾਰ ਤੇਈ ਵਾਲਾ ਪੁੱਛੂਗਾ, ਤੇ ਦੋ ਹਜ਼ਾਰ ਚੌਵੀ ਵਾਲਾ ਤੁਹਾਨੂੰ ਪਤਾ ਕਿ ਹਰੇਕ ਬੱਚੇ ਦੇ ਯਾਦ ਹੋਣਾ ਹੀ ਹੋਣਾਗਾ। ਤੇ ਇਹ ਤਾਂ ਸਾਰੇ ਤਿੰਨੇ ਦੇ ਤਿੰਨੇ ਤਿੰਨ ਪ੍ਰਸ਼ਨ ਇੱਥੋਂ ਇੱਥੋਂ ਹੀ ਬਣ ਜਾਣਗੇ, ਤੁਸੀਂ ਹਿਸਾਬ ਲਾ ਲਓ। ਤੇ ਚੌਥਾ ਪ੍ਰਸ਼ਨ ਬਣੂਗਾ ਕਿ ਕਿਹੜੇ ਖੇਤਰ ਦੇ ਵਿੱਚ ਦਿੱਤਾ ਜਾਂਦਾ। ਇਹ ਗੱਲਾਂ ਹੁੰਦੀਆਂ ਰਾਜੇ ਕਨੈਕਟ ਮੈਥਡ ਤੋਂ ਪੜ੍ਹਨ ਦੀਆਂ। ਠੀਕ ਹੈ ਜੀ। ਹੁਣ ਦੇਖੋ ਤੁਸੀਂ ਪੜ੍ਹ ਰਹੇ ਹੋ, ਤੁਹਾਨੂੰ ਫਾਇਦਾ ਤਾਂ ਹੋ ਰਿਹਾ ਨਾ। ਦੇਖੋ ਇੱਕ ਪ੍ਰਸ਼ਨ ਦੇ ਵਿੱਚ ਮੈਂ ਇੱਕ ਪ੍ਰਸ਼ਨ ਇੱਥੇ ਕਵਰ ਕਰਤਾ, ਠੀਕ ਹੈ ਜੀ, ਦੂਜਾ ਪ੍ਰਸ਼ਨ ਤੁਹਾਡਾ ਇੱਥੇ ਕਵਰ ਕਰਤਾ, ਤੀਜਾ ਇੱਥੇ ਕਵਰ ਕਰਤਾ, ਚੌਥਾ ਇੱਥੇ ਕਵਰ ਕਰਤਾ। ਹੁਣ ਜੇ ਏਬਲ ਪੁਰਸਕਾਰ ਰਿਲੇਟਡ ਕੋਈ ਵੀ ਪ੍ਰਸ਼ਨ ਆਉਂਦਾਗਾ, ਮੈਂ ਤੁਹਾਨੂੰ ਗਾਰੰਟੀ ਦੇ ਸਕਦਾ ਉਹ ਚੀਜ਼ ਦੀ ਕਿ ਤੁਹਾਨੂੰ ਇਦੋਂ ਬਾਅਦ ਪ੍ਰਸ਼ਨ ਬਣਨਾ ਹੀ ਨਹੀਂ ਹੈਗਾ। ਹੁਣ ਰਾਜੇ ਤੁਹਾਡੇ ਵਾਸਤੇ ਮੈਂ ਸਵੇਰੇ ਉੱਠ ਕੇ ਪਹਿਲਾਂ ਪੀ ਆਈ ਬੀ ਤੇ ਨਿਊਜ਼ ਦੇਖਦਾ, ਫਿਰ ਦਾ ਟ੍ਰਿਬਿਊਨ ਚੱਕੀਦਾ, ਫਿਰ ਦਾ ਹਿੰਦੂ ਦੇਖੀਦਾ, ਬਾਕੀ ਆਸੇ-ਪਾਸੇ ਤੋਂ। ਠੀਕ ਹੈ ਜੀ। ਘੱਟੋ ਘੱਟ ਐਂ ਸਮਝ ਲਓ ਕਿ ਮੇਰਾ ਘੱਟੋ ਘੱਟ ਦੋ ਤੋਂ ਢਾਈ ਘੰਟੇ ਇਸੇ ਕੰਮ 'ਤੇ ਲੱਗ ਜਾਂਦੇ, ਵਿੱਚ ਟਾਈਪ ਕਰਕੇ ਜਿਵੇਂ ਦੇਖਾਂ ਤੇ ਵੀਡੀਓ ਬਣਾ ਕੇ ਇੱਕ ਲੈਕਚਰ ਦੇ ਉੱਪਰ ਇੰਨੀ ਮਿਹਨਤ ਲੱਗ ਜਾਂਦੀ ਹੈ, ਕਿਉਂਕਿ ਪੋਰਸ਼ਨ ਬਹੁਤ ਆਉਣਾ, ਪੰਦਰਾਂ ਤੋਂ ਅਠਾਰਾਂ ਨੰਬਰ ਦੇ ਕਰੰਟ ਅਫੇਅਰ ਆਉਣੇ ਆ ਪੇਪਰ ਦੇ ਵਿੱਚ। ਠੀਕ ਹੈ ਜੀ। ਤਾਂ ਕਰਕੇ ਕਹਿ ਰਹੇ ਲਾ ਲਓ ਜੇ ਫਾਇਦਾ ਲੈਤਾ ਜਾਂਦਾਗਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਆਪਦੇ ਯਾਰਾਂ ਦੋਸਤਾਂ ਕੋਲੇ ਸ਼ੇਅਰ ਕਰ ਦਿਆ ਕਰੋ, ਆਪਣਾ ਚੈਨਲ ਸਬਸਕ੍ਰਾਈਬ ਕਰਕੇ ਰੱਖਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਫਿਰ ਹੀ ਮੇਰਾ ਹੌਸਲਾ ਵਧੂ, ਫਿਰ ਤੁਹਾਨੂੰ ਹੋਰ ਵੀ ਮੈਂ ਚੀਜ਼ਾਂ ਨਵੀਆਂ ਨਵੀਆਂ ਲੈ ਕੇ ਆਊਂਗਾ, ਹੋਰ ਵੀ ਸਬਜੈਕਟ ਤੁਹਾਡੇ ਮੈਂ ਸ਼ੁਰੂ ਕਰੂੰਗਾ। ਠੀਕ ਹੈ ਜੀ। ਚਲੋ ਆਹ ਤਾਂ ਜੀ ਉਹੀ ਚੀਜ਼ ਆ ਗਈ ਆਈ ਸੀ ਆਈ ਏ ਯੂ ਵਾਲੀ। ਆਈ ਏ ਯੂ ਵਾਲੀ ਗੱਲ ਨਹੀਂ ਕਰਕੇ ਆਏ ਸੀ ਆਪਾਂ ਕਿ ਆਈ ਏ ਯੂ ਨੇ ਜਿਹੜਾ ਜੁਪੀਟਰ ਦੇ ਵਿੱਚ ਤੇ ਸਨ ਦੇ ਵਿੱਚ ਜਿਹੜਾ ਉਹ ਆਇਆ ਸੀ, ਕੀ ਲੈਂਦੇ ਹੁੰਦੇ ਆ, ਉਹਦਾ ਨਾਂ ਕੀ ਰੱਖਤਾ, ਉਹ ਚੀਜ਼ ਹੈ। ਇਹ ਕਹਿੰਦੇ ਜਿਹੜੇ ਆਈ ਏ ਯੂ ਹੈ, ਇੰਟਰਨੈਸ਼ਨਲ ਐਸਟ੍ਰੋਨੋਮਿਕਲ ਯੂਨੀਅਨ ਹੈ ਜਿਹੜੀ, ਇਹ ਕਹਿੰਦੇ ਕਿਸ ਸਾਲ ਫਾਊਂਡ ਕੀਤੀ ਗਈ ਸੀ? ਫਾਊਂਡ ਕਦੋਂ? ਇਹ ਉੱਨੀ ਸੌ ਉੱਨੀ ਦੇ ਵਿੱਚ ਫਾਊਂਡ ਕੀਤੀ ਗਈ ਸੀ। ਠੀਕ ਹੈ, ਜੋ ਜ਼ਿਲ੍ਹਿਆਂ ਵਾਲੇ ਬਾਗ ਦੀ ਘਟਨਾ ਹੋਈ ਸੀ।
ਠੀਕ ਹੈ ਜੀ। International Astronomical Union P I ਜੋ approve Statue Shiv Shakti as a name of the Chandrayaan three landing site। ਹਾਂ, ਇਹ ਉਹ ਗੱਲ ਕਰ ਰਹੇ ਆ, ਕਹਿੰਦੇ ਜਿੱਥੇ ਆਪਣਾ ਜਿਹੜਾ ਚੰਦਰਯਾਨ ਤਿੰਨ ਸੀ ਲੈਂਡ ਕੀਤਾ ਸੀ ਜਿਹੜੇ ਜਗ੍ਹਾ ਦੇ ਉੱਪਰ, ਜਿਹੜੀ ਸਾਈਟ ਦੇ ਉੱਪਰ, ਉਹ ਸਾਈਟ ਦਾ ਨਾਂ ਕੀ ਰੱਖਤਾ ਆਪਾਂ? ਸਟੈਚੂ ਸ਼ਿਵ ਸ਼ਕਤੀ ਰੱਖਤਾ। ਇਹ ਵੀ ਤੋਂ ਪੁੱਛਿਆ ਜਾ ਸਕਦਾ ਗਾ। ਲਿਖਿਆ ਹੋਇਆ ਦੇਖੋ, ਚੰਦਰਯਾਨ ਤਿੰਨ ਲੈਂਡਿੰਗ ਸਾਈਟ ਦੇ ਨਾਮ ਵਜੋਂ ਸਟੈਟ ਹਾਂ ਸਟੈਟੋ ਸ਼ਿਵ ਸ਼ਕਤੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਚਲੋ ਜੀ, ਕਿਸ ਰਾਜ ਨੇ ਚੌਦ੍ਹਵੀਂ ਹਾਕੀ ਇੰਡੀਆ ਸੀਨੀਅਰ ਮਹਿਲਾ ਰਾਸ਼ਟਰੀ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦਾ ਖਿਤਾਬ ਜਿੱਤਿਆ ਹੈ? ਕਿਸ ਰਾਜ ਨੇ? ਦੇਖੋ ਦੋਸਤੋ, ਇਹ ਪ੍ਰਸ਼ਨ ਪੁੱਛਣ ਦੇ ਫੁੱਲ ਚਾਂਸ ਹਨ। ਇਹ ਪ੍ਰਸ਼ਨ ਤੁਹਾਨੂੰ ਬਾਈ ਡੀਪਲੀ ਜਾਣ ਦੀ ਲੋੜ ਨਹੀਂ, ਸਿਰਫ ਵੂਮੈਨ ਰਿਲੇਟਡ ਤੇ ਡਾਇਰੈਕਟ ਹੀ ਪੁੱਛਿਆ ਜਾਊਗਾ ਇਹ। ਠੀਕ ਹੈ ਜੀ, ਡਾਇਰੈਕਟ ਹੀ ਇਹ ਪ੍ਰਸ਼ਨ ਪੁੱਛਿਆ ਜਾਊਗਾ ਤੁਹਾਡੇ ਤੋਂ ਤੇ ਠੀਕ ਹੈ ਰਾਜੇ, ਤੇ ਠੀਕ ਹੈ ਰਾਜੇ, ਤੇ ਕਿਸ ਰਾਜ ਨੇ ਚੌਦ੍ਹਵੀਂ ਹਾਕੀ ਇੰਡੀਆ ਸੀਨੀਅਰ ਮਹਿਲਾ ਰਾਸ਼ਟਰੀ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦਾ ਖਿਤਾਬ ਜਿੱਤਿਆ ਜੀ? ਦੱਸੋ ਕਿਹੜੇ ਰਾਜ ਨੇ ਜਿੱਤਿਆ ਇਹਨਾਂ ਦੇ ਵਿੱਚੋਂ? ਠੀਕ ਹੈ ਜੀ, ਵਿੱਚ ਥੋੜ੍ਹਾ ਜਿਹਾ ਗੈਪ ਤਾਂ ਪੈ ਗਿਆ ਸੀ, ਮੈਨੂੰ ਫੋਨ ਆ ਗਿਆ ਸੀ ਵਿੱਚ ਰਾਜੇ। ਠੀਕ ਹੈ, ਤੇ ਇਹ ਜਿੱਤਿਆ ਜੀ ਹਰਿਆਣਾ ਨੇ। ਠੀਕ ਹੈ ਜੀ, ਹਰਿਆਣਾ ਨੇ ਜਿੱਤਿਆ ਹੈਗਾ। ਚਲੋ, ਤੇ ਅੱਛਾ ਲਾਸਟ ਸਵਾਲ, ਚਲੋ ਇਹਦਾ ਤੁਹਾਨੂੰ ਆਨਸਰ ਦਿਖਾਈ ਦਿੰਦੇ ਆ। ਕਹਿੰਦੇ ਜੀ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਜਿਹੜਾ ਬਣਿਆ ਹੋਇਆ ਐਲੀਫੈਂਟਾਂ ਵਾਸਤੇ, ਠੀਕ ਹੈ ਜੀ, ਐਲੀਫੈਂਟਾਂ ਨੂੰ, ਹਾਥੀਆਂ ਨੂੰ ਬਚਾਉਣ ਲਈ ਇੱਕ ਐਕਟ ਬਣਾਇਆ ਗਿਆ ਹੈਗਾ। ਕਹਿੰਦੇ ਇਹ ਕਿਹੜੀ ਸ਼ਡਿਊਲ ਦੇ ਵਿੱਚ ਇਹ ਐਕਟ ਹੈ? ਪਹਿਲੇ ਸ਼ਡਿਊਲ ਦੇ ਵਿੱਚ ਐਕਟ ਦਿੱਤਾ ਹੋਇਆ ਹੈਗਾ। ਠੀਕ ਹੈ ਜੀ, ਤੇ ਇਹ ਐਕਟ ਹੈ ਜਿਹੜਾ ਬਣਿਆ ਸੀ, ਪ੍ਰੋਟੈਕਸ਼ਨ ਐਕਟ ਜਿਹੜਾ ਬਣਿਆ ਸੀ, ਇਹਦੇ ਇਹ ਕਿਹਨੇ ਪਾਸ ਕੀਤਾ ਸੀ? ਉਹ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਜਿਹੜਾ ਜੀ ਐਲੀਫੈਂਟ ਐਕਟ ਹੈਗਾ, ਇਹ ਉੱਨੀ ਸੌ ਬਹੱਤਰ ਦੇ ਵਿੱਚ ਪਾਸ ਕੀਤਾ ਗਿਆ ਸੀ। ਪਹਿਲਾ ਪ੍ਰਸ਼ਨ ਇਹ ਯਾਦ ਕਰਨਾ। ਦੂਜਾ, ਇਹ ਪਾਸ ਕੀਤਾ ਕਿਹਨੇ ਸੀ? ਇਹ ਕੀਤਾ ਸੀ ਉਦੋਂ ਪੀਐਮ ਇੰਦਰਾ ਗਾਂਧੀ ਜੀ ਨੇ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਬਾਕੀ ਸੋਹਣੇ ਮੈਂ ਤੁਹਾਨੂੰ ਵਾਰੀ-ਵਾਰੀ ਕਹਿਣਾ ਚਾਹੁੰਦਾ ਗਾ ਕਿ ਜਿਹੜੇ ਇਹ ਕਰੰਟ ਅਫੇਅਰ ਹੈਗੇ, ਇਹ ਤੁਹਾਡੇ ਆਲ ਪੰਜਾਬ ਦੇ ਪੇਪਰਾਂ ਵਾਸਤੇ ਸਫੀਸ਼ੀਐਂਟ ਹੈਗੇ। ਦੂਜੀ ਗੱਲ ਰਾਜੇ, ਇੱਥੋਂ ਬਾਹਰ ਤੁਹਾਨੂੰ ਕੋਈ ਵੀ ਪ੍ਰਸ਼ਨ ਨਹੀਂ ਆਊਗਾ। ਠੀਕ ਹੈ ਜੀ, ਠੀਕ ਹੈ ਜੀ, ਤੇ ਆਪਦੀ ਤਸੱਲੀ ਵਾਸਤੇ, ਠੀਕ ਹੈ ਜੀ, ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਮੈਂ ਦੁਬਾਰੇ ਫੇਰ ਕਹਿਣਾ ਚਾਹੁੰਦਾ ਗਾ ਕਿ ਫ੍ਰੀ ਕਲਾਸਿਸ ਹੈਗੀਆਂ ਕਰੰਟ ਅਫੇਅਰਾਂ ਦੀਆਂ, ਲਗਾ ਲਓ, ਵਧੀਆ ਫਾਇਦਾ ਲੈ ਮਿਲ ਜੂਗਾ। ਠੀਕ ਹੈ, ਮੌਕੇ 'ਤੇ ਤਿਆਰੀਆਂ ਨਹੀਂ ਹੁੰਦੀਆਂ ਹੁੰਦੀਆਂ। ਮੈਂ ਤਾਂ ਤੁਹਾਡੇ ਵਾਸਤੇ ਪਹਿਲੀ ਤੁਹਾਡਾ ਇੰਨਾ ਸਮਾਂ ਬਚਤ ਕਰਦਾ, ਤੁਹਾਡੇ ਵਾਸਤੇ ਪੰਦਰਾਂ ਤੋਂ ਸੋਲਾਂ ਮਿੰਟ ਦੀ ਵੀਡੀਓ ਦੇ ਵਿੱਚ ਮੈਂ ਘੱਟੋ ਘੱਟ ਰਾਜੇ ਤੁਹਾਨੂੰ ਤਿੰਨ ਤੋਂ ਤਿੰਨ ਦਿਨਾਂ ਦੇ ਕਿਤੇ ਚਾਰ ਦਿਨਾਂ ਦੇ ਕਰੰਟ ਅਫੇਅਰ ਕਵਰ ਕਰਵਾ ਦਿੰਦਾ ਗਾ, ਕਿ ਤੁਹਾਨੂੰ ਫਾਲਤੂ ਚੀਜ਼ਾਂ ਦੇ ਵਿੱਚ ਨਾਲ ਜਾ ਕੇ। ਠੀਕ ਹੈ ਜੀ, ਤੇ ਦੂਸਰੀ ਗੱਲ, ਜੇ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਰਾਜੇ, ਆਪਣੀ ਐਪ ਦਾ ਲੋਗੋ ਆਹ ਹੈਗਾ ਜਿਹੜਾ ਉੱਪਰ ਤੁਹਾਨੂੰ ਥੰਬਨੇਲ ਸ਼ੋਅ ਹੋ ਰਿਹਾ ਹੈਗਾ। ਠੀਕ ਹੈ ਜੀ, ਐਪ ਡਾਊਨਲੋਡ ਕਰ ਸਕਦੇ ਹੋ ਉੱਥੇ ਸਾਰੇ ਆਪਦੇ ਆਪਣੇ ਲੈ ਕੇ ਬੈਚ ਰਾਜੇ ਆਪਦੀ ਤਿਆਰੀ ਕੰਟੀਨਿਊ ਸ਼ੁਰੂ ਕਰੋ। ਕੰਟੈਂਟ ਦੀ ਮੇਰੀ ਗਰੰਟੀ ਹੈ, ਸਮਝ ਲਿਆਉਣ ਦੀ, ਤੁਹਾਡੇ ਦਿਮਾਗ 'ਚ ਪਾਉਣ ਦੀ ਮੇਰੀ ਗਰੰਟੀ ਹੈ, ਪਰ ਮਿਹਨਤ ਕਰਨ ਦੀ ਗਰੰਟੀ ਤੁਹਾਡੀ ਹੈ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।